ਨਿਹੰਗ ਸਿੰਘਾਂ ਨੇ ਕੀਤੀ ਇਸ ਬੰਦੇ ਦੀ, ਇਸ ਮੁੰਡੇ ਦੀ ਛਿਤਰੋਲ। ਕਿਹਾ ਜਾ ਰਿਹਾ ਕਿ ਇੱਕ ਪ੍ਰਵਾਸੀ ਹੈ ਜੋ ਨਿਹੰਗ ਸਿੰਘਾਂ ਦਾ ਬਾਣਾ ਪਾ ਕੇ ਸ਼ਹਿਰ ਦੇ ਵਿੱਚ ਮੰਗ ਰਿਹਾ ਸੀ ਭੀਖ। ਹਾਂਜੀ, ਮੰਗਤਾ ਬਣਿਆ ਫਿਰਦਾ ਸੀ, ਭੀਖ ਮੰਗ ਰਿਹਾ ਸੀ, ਜਿਸ ਕਰਕੇ ਨਿਹੰਗ ਸਿੰਘਾਂ ਵੱਲੋਂ ਇਸ ਦੀ ਛਿਤਰੋਲ ਕੀਤੀ ਗਈ ਹੈ। ਇਹ ਥੱਲਿਓਂ ਇਸਨੇ ਜੋਗੀਆਂ ਦਾ ਕੱਪੜੇ ਪਾਏ ਹੋਏ ਹਨ ਤੇ ਉੱਪਰੋਂ ਸਿੰਘਾਂ ਦਾ ਬਾਣਾ ਪਾਇਆ ਹੋਇਆ ਸੀ। ਸਿੰਘਾਂ ਨੇ ਪੂਰੀ ਰੀਝ ਨਾਲ ਇਸ ਦੀ ਛਿਤਰੋਲ ਕੀਤੀ ਹੈ। ਅੱਗੇ ਤੁਹਾਨੂੰ ਪੂਰੀ ਵੀਡੀਓ ਵੀ ਵਿਖਾਉਂਦੇ ਹਾਂ। ਫਿਰ ਬਾਅਦ ਵਿੱਚ ਮਾਫੀਆਂ ਮੰਗ ਰਿਹਾ ਹੈ ਸਿੰਘਾਂ ਦੇ ਕੋਲੋਂ, ਪਰ ਸਿੰਘਾਂ ਨੇ ਨਹੀਂ ਬਖਸ਼ਿਆ। ਨਿਹੰਗ ਸਿੰਘਾਂ ਨੇ ਪੂਰੀ ਠੋਕ ਵਜਾ ਕੇ ਇਸ ਦੀ ਸਰਵਿਸ ਕੀਤੀ ਹੈ। ਹੁਸ਼ਿਆਰਪੁਰ ਘਟਨਾ ਤੋਂ ਬਾਅਦ ਇਹ ਵਾਲੀ ਵੀਡੀਓ ਹੁਣ ਸਾਹਮਣੇ ਆਈ ਹੈ, ਜਿਸ ਵਿੱਚ ਪ੍ਰਵਾਸੀ ਨਿਹੰਗ ਸਿੰਘਾਂ ਦਾ ਬਾਣਾ ਪਾ ਕੇ ਭੀਖ ਮੰਗ ਰਿਹਾ ਸੀ, ਮੰਗਤਾ ਬਣਿਆ ਫਿਰਦਾ ਸੀ। ਸਿੰਘਾਂ ਨੇ ਇਹ ਸਭ ਦੇਖਦੇ ਹੋਏ ਗੁੱਸੇ ਵਿੱਚ ਆ ਕੇ ਉਸ ਨੂੰ ਚੜ੍ਹਾਦਾ ਉੱਥੇ ਹੀ ਰਸਤੇ ਵਿੱਚ ਹੀ ਦਬੋਚ ਲਿਆ ਅਤੇ ਰਸਤੇ ਵਿੱਚ ਹੀ ਰੋਡ ਤੇ ਹੀ ਉਸ ਦੀ ਛਿਤਰੋਲ ਕਰਤੀ। ਇੰਨੇ ਸਾਰੇ ਲੋਕਾਂ ਦੇ ਸਾਹਮਣੇ ਉਸ ਦੇ ਕੱਪੜੇ ਤੱਕ ਲਹਿ ਗਏ। ਵੇਖੋ ਕਿਸ ਤਰ੍ਹਾਂ ਦੇ ਨਾਲ ਇਹ ਚਿੱਟਾ ਬਾਣਾ ਜੋ ਉਸਨੇ ਪਾਇਆ ਹੋਇਆ ਸੀ, ਸਿੰਘਾਂ ਨੇ ਇਸ ਨੂੰ ਹੱਥ ਵਿੱਚ ਫੜ ਕੇ ਫਿਰ ਆਪਣੇ ਕੋਲ ਰੱਖ ਲਿਆ ਤੇ ਉਸ ਨੂੰ ਸਹੀ ਕਰਨ ਲੱਗ ਪਏ ਤੇ ਉਸ ਨੂੰ ਉਸ ਦਾ ਜੋਗੀਆਣਾ ਜੋ ਉਸਨੇ ਕੱਪੜਾ ਰੱਖਿਆ ਹੋਇਆ ਸੀ ਉਹ ਫੜਾ ਦਿੱਤਾ ਤੇ ਬਾਅਦ ਵਿੱਚ ਇਹ ਉਸ ਦੀ ਰੀਝ ਨਾਲ ਸਰਵਿਸ ਕੀਤੀ।
ਆ ਇਹਨੇ ਪਾਇਆ ਬਾਹਰ ਇਹਨੇ, ਤੇਰਾ ਮੈਂ ਐਸਾ ਹਸਰ ਕਰੂੰਗਾ। ਆ ਦੇਖੋ ਬਾਬਾ ਜੀ, ਵੀਡੀਓ ਦੇ ਵਿੱਚ ਜਗਤਾਰ ਸਿੰਘ ਇਧਰ ਨੇੜੇ ਆ। ਬੰਦਾ ਬਹਿਰੂਪੀਆ ਟਕਸਾਲ ਦੇ ਚੋਲੇ ਪਾਉਂਦਾ ਹੋਇਆ, ਠੀਕ ਆ। ਇਹ ਮੰਗ ਰਿਹਾ ਦਿਨ ਰਾਤ ਭਿਖਾਰੀ ਮੰਗ ਮੰਗ ਕੇ। ਆ ਬਾਣਾ ਇਹਨਾਂ ਨੇ ਪਾਇਆ ਹੋਇਆ, ਇਹਨੇ ਬੇਈਮਾਨੀ ਨੂੰ ਬੰਨ ਕੇ ਲੈ ਕੇ ਜਾਵਾਂਗੇ। ਫੜ ਬਾਬਾ ਚੋਲਾ। ਏਦਾਂ ਮੁੜ ਕੇ ਤੋਂ ਮੈਨੂੰ ਦਿਸ ਗਿਆ ਇੱਥੇ ਚੋਲਾ ਪਾ ਕੇ ਖੜਾ ਮੰਗਦਾ ਹੋਇਆ, ਮੁੱਕੀਆਂ ਮਾਰ ਮਾਰ ਦੂੰ ਭੈਣ ਚੋਦ ਤੈਨੂੰ ਮੈਂ। ਸ਼ਰੇਆਮ ਚੋਲਾ ਪਾ ਕੇ ਬੁੱਢੇ ਨਾਲ ਦਾ ਸਾਰਿਆਂ ਨੂੰ ਬਦਨਾਮ ਕਰਦਾ ਇਹ ਬੰਦਾ। ਸ਼ਰੇਆਮ ਚੋਲਾ ਪਾ ਕੇ ਟਕਸਾਲ ਦਾ ਮੰਗਦਾ ਇਹ ਹੈ। ਇਹਨਾਂ ਨੇ ਬੀੜੀਆਂ ਪੀਤੀਆਂ, ਇਹ ਬੀੜੀਆਂ ਪੀਂਦੇ ਆ, ਜਰਦਾ ਇਹ ਲਾਉਂਦੇ ਆ, ਚੋਲਾ ਸਾਡਾ ਪਾਉਂਦੇ ਆ, ਠੀਕ ਆ। ਚੋਲਾ ਪਾਇਆ ਹੋਇਆ ਬੰਦੇ ਦਾ। ਕਿਹੜੇ ਕਿਹੜੇ ਪਿੰਡ ਦਾ ਤੂੰ ਓਏ? ਆਧਾਰ ਕਾਰਡ ਕੱਢ ਕਿੱਥੇ ਤੇਰਾ? ਫਿਕਰੀ ਵਾਲ ਦਾ, ਫਿਕਰੀ ਵਾਲ ਦਾ ਆਧਾਰ ਕਾਰਡ ਕੱਢ। ਹਾਂ, ਚੱਲ ਥਾਣੇ ਚੱਲ ਤੂੰ ਦੱਲਿਆ।
ਉਹ ਬੰਦਾ ਬਣ ਜਾ ਓਏ, ਭੈਣ ਚੋਦਾ ਚੋਲਾ ਪਾ ਕੇ ਗੁਰੂ ਗ੍ਰੰਥ ਸਾਹਿਬ ਦਾ ਮੰਗਣ ਲੱਗ ਗਏ ਤੁਸੀਂ ਦੱਲਿਆ।
ਨਾਥ ਜੋਗੀਆਂ ਦੇਖ ਲਓ ਜੀ, ਜੇ ਅਸੀਂ ਗਲਤ ਆ ਜੀ ਤੁਸੀਂ ਤਾਂ ਕਹੋ।
ਮੈਂ ਪੜ੍ਹ ਕੇ ਸੁਣਾਉਣ ਦਾ ਆਧਾਰ ਕਾਰਡ ਵੀ ਨਕਲੀ ਲੱਗਦਾ। ਦੇਖੋ ਬਾਈ, ਆ ਦੇਖੋ ਮਾੜਾ ਜਿਹਾ।
ਬਾਬਾ ਜੀ ਅੱਗੇ ਤੋਂ
ਮੈਂ ਠਿੱਕਰੀ ਵਾਲ ਕੱਲੇ ਕੱਲੇ ਬੰਦੇ ਨੂੰ ਜਾਣਦਾ।
ਸਰਪੰਚ ਨਾਲ ਵੀ ਗੱਲ ਕਰਾ।
ਕੋਈ ਗੱਲ ਨਹੀਂ, ਸਰਪੰਚ ਨਾਲ ਵੀ ਕਰ ਲਾਂ ਗੱਲ। ਇਹਦੇ ਗੱਡੀ ਦਾ ਨੰਬਰ ਕਿੰਨਾ?
ਗੱਡੀ ਦਾ ਨੰਬਰ ਦੇਖ ਲਓ ਜੀ ਇਹ।
ਛੱਡ ਬਾਈ, ਉਰੇ ਮਾਰ ਓਏ।
7302।
ਆ ਮੋਟਰਸਾਈਕਲ ਤੇ ਪੂਰੀਆਂ ਕਿਸ਼ਤਾਂ ਭਰੀਆਂ ਹੋਈਆਂ ਤੇਰੀਆਂ? ਕਿਹਦਾ ਮੋਟਰਸਾਈਕਲ ਆ ਇਹ ਭਾਈ? ਆ ਮੋਟਰਸਾਈਕਲ ਬਾਉਂਡ ਕਰੋ ਇਹਦਾ।
ਇਹ ਚਾਬੀ ਕੱਢੋ।
ਪੰਜਾਬ ਦਾ ਹੀ ਆ। ਪਿੰਡ ਠਿੱਕਰੀਆ ਲਿਖਿਆ ਹੋਇਆ। ਚੱਲ ਕੋਈ ਗੱਲ ਨਹੀਂ।
ਥੋੜਾ ਗਲਤ ਥੋੜਾ ਹੈ।
ਤੂੰ ਮੈਂ ਤੋਂ ਮੁੜ ਕੇ ਜੇ ਚੋਲਾ ਪਾਇਆ ਤੁਸੀਂ ਬਾਬੇ ਨਿਹੰਗ ਸਿੰਘਾਂ ਦਾ, ਤੁਹਾਡੀਆਂ ਲੱਤਾਂ ਤੋੜਨੀਆਂ ਹੀ ਤੋੜਨੀਆਂ ਬਸ। ਅੱਗੇ ਪਾਏ ਉਹਨਾਂ ਨੇ ਬਾਦਲ ਤੱਕ ਗੰਦ ਜਿੰਨਾ ਪਾਇਆ ਤੁਸੀਂ ਬਾਹਰ ਲੈਣਾ ਹੀ ਪਾਇਆ ਸਾਡੇ ਤੇ।
ਪੰਜਾਬੀਓ, ਨਿਹੰਗ ਸਿੰਘਾਂ ਵੱਲੋਂ ਇਸ ਤਰ੍ਹਾਂ ਇਸ ਪ੍ਰਵਾਸੀ ਦੀ ਜੋ ਜੋਗੀ ਬਣਿਆ ਫਿਰਦਾ ਸੀ, ਤੋਂ ਸਿੰਘਾਂ ਦਾ ਬਾਣਾ ਪਾਇਆ ਹੋਇਆ ਸੀ, ਉਸ ਦੀ ਇਸ ਤਰ੍ਹਾਂ ਰੋਡ ਦੇ ਉੱਤੇ ਹੀ ਹੋਈ ਛਿੱਤਰੋਲ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਆਪਣੀ ਕੀਮਤੀ ਰਾਏ ਕਮੈਂਟਾਂ ਵਿੱਚ ਸਾਂਝੀ ਜ਼ਰੂਰ ਕਰਿਓ। ਤੇ ਆਪਣਾ ਦੋਸਤੋ, ਹੁਣ ਨਾ ਜਿੱਦਾਂ ਪ੍ਰਵਾਸੀਆਂ ਦਾ ਮੁੱਦਾ ਚੱਲ ਰਿਹਾ ਹੈ ਤੇ ਉਹਦੇ ਬਾਰੇ ਨਾ ਇੱਕ ਤੁਹਾਡੇ ਤੋਂ ਵੀ ਅਸੀਂ ਰਾਏ ਜਾਣਨਾ ਚਾਹੁੰਦੇ ਹਾਂ, ਇਸ ਦਾ ਹੱਲ ਦੱਸੋ, ਕੀ ਪੱਕਾ ਹੱਲ ਕੀਤਾ ਜਾਣਾ ਚਾਹੀਦਾ ਆ? ਕਿਉਂਕਿ ਸੁਖਪਾਲ ਖਹਿਰਾ ਤੇ ਲੱਖਾ ਸਿਧਾਣਾ ਵਰਗੇ ਤਾਂ ਕਹਿੰਦੇ ਆ ਬਈ ਪੰਜਾਬ ਦੇ ਵਿੱਚ ਕਾਨੂੰਨ ਲਾਗੂ ਕੀਤਾ ਜਾਵੇ, ਪ੍ਰਵਾਸੀਆਂ ਦੇ ਉੱਤੇ ਇੱਕ ਕਾਨੂੰਨ ਬਣਾਇਆ ਜਾਵੇ, ਜਿੱਦਾਂ ਹਿਮਾਚਲ ਵਰਗੇ ਤੇ ਰਾਜਸਥਾਨ ਵਰਗੇ ਰਾਜਾਂ ਵਿੱਚ ਹੈ ਤੇ ਉੱਦਾਂ ਹੀ ਪੰਜਾਬ ਵਿੱਚ ਇੱਕ ਕਾਨੂੰਨ ਹੈ। ਪਰੰਤੂ ਤੁਹਾਡੇ ਤੋਂ ਜੇ ਕੋਈ ਹੱਲ ਹੈ ਤਾਂ ਉਹ ਤੁਸੀਂ ਦੱਸ ਸਕਦੇ ਹੋ ਤੇ ਉਹਦੇ ਉੱਤੇ ਫਿਰ ਵਿਚਾਰ ਕੀਤਾ ਜਾ ਸਕਦਾ ਹੈ। ਬਾਕੀ ਸਾਡੇ ਹਿਸਾਬ ਨਾਲ ਕਾਨੂੰਨ ਤਾਂ ਬਣਨਾ ਹੀ ਚਾਹੀਦਾ ਹੈ, ਪਰੰਤੂ ਨਾਲ ਦੇ ਨਾਲ ਹੀ ਇਹ ਸਾਰੇ ਮਾਮਲੇ ਵਿੱਚ ਇੱਕ ਪ੍ਰਵਾਸੀਆਂ ਲਈ ਜਿੱਦਾਂ ਨਾ ਹੁੰਦਾ ਆ ਬਈ ਵੱਡਾ ਠੋਸ ਕਦਮ ਚੁੱਕਣਾ ਚਾਹੀਦਾ ਆ। ਜਿੱਦਾਂ ਨਾ ਮੈਂ ਤੁਹਾਨੂੰ ਉਦਾਹਰਨ ਦੱਸ ਦਿੰਦਾ ਆ, ਜਿੱਦਾਂ ਮੰਨ ਲਓ ਹੁਣ ਅਸੀਂ ਹਿਮਾਚਲ 'ਚ ਜਾਂਦੇ ਹਾਂ ਅਤੇ ਉੱਥੇ ਜਾ ਕੇ ਨਾ ਸਾਨੂੰ ਕੋਈ ਜਗ੍ਹਾ ਪਸੰਦ ਆ ਜਾਂਦੀ ਆ ਅਤੇ ਉੱਥੇ ਅਸੀਂ ਜਗ੍ਹਾ ਨਹੀਂ ਇੱਦਾਂ ਨੋਰਮਲੀ ਖਰੀਦ ਸਕਦੇ। ਅਤੇ ਜਿੱਦਾਂ ਕੋਈ ਬਾਗ ਪਸੰਦ ਆ ਗਿਆ ਜਾਂ ਉੱਥੇ ਲਾਗੇ ਛਾਗੇ ਕਿਤੇ ਵਧੀਆ ਲੱਗਦਾ ਹੈ ਅਤੇ ਅਸੀਂ ਉਹ ਜਗ੍ਹਾ ਆਸਾਨੀ ਦੇ ਨਾਲ ਨਹੀਂ ਖਰੀਦ ਸਕਦੇ। ਉੱਥੇ ਪੰਜਾਬੀਆਂ ਨੂੰ ਇੱਦਾਂ ਉਹ ਨਹੀਂ ਹੈ, ਮਤਲਬ ਕਾਨੂੰਨ ਆਗਿਆ ਨਹੀਂ ਦਿੰਦਾ। ਪਰੰਤੂ ਇੱਥੇ ਸਾਡੇ ਪੰਜਾਬ ਵਿੱਚ ਕੀ ਹੈ, ਇਹ ਜਦੋਂ ਆਉਂਦੇ ਨੇ ਬਾਹਰੋਂ ਅਤੇ ਫਿਰ ਇੱਥੇ ਪੰਜਾਬ ਵਿੱਚ ਰਹਿਣ ਲੱਗ ਪੈਂਦੇ ਨੇ, ਲਗਭਗ 40-40 ਸਾਲ ਹੋ ਚੁੱਕੇ ਨੇ ਅਤੇ ਇੱਧਰ ਹੀ ਸ਼ਿਫਟ ਹੋ ਗਏ ਨੇ। ਉਹਨਾਂ ਦਾ ਤਾਂ ਚਲੋ ਕੋਈ ਨਹੀਂ, ਉਹ ਪੱਕੇ ਹੋ ਚੁੱਕੇ ਨੇ ਇੱਧਰ, ਉਹਨਾਂ ਦੀਆਂ ਵੋਟਾਂ ਆਧਾਰ ਕਾਰਡ ਬਣੇ ਹੋਏ ਨੇ, ਪਰੰਤੂ ਉਹਨਾਂ ਦੇ ਬੱਚੇ ਵੀ ਇੱਧਰ ਪੜ੍ਹ ਰਹੇ ਹਨ ਅਤੇ ਉਹਨਾਂ ਨੂੰ ਵੀ ਫਿਕਰ ਹੈ। ਪਰੰਤੂ ਜਿਹੜੇ ਨਵੇਂ ਆਉਂਦੇ ਹਨ ਉਹਨਾਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ, ਕਿਉਂਕਿ ਕਿਸੇ ਦਾ ਕੋਈ ਪਤਾ ਨਹੀਂ ਕੋਈ ਕਿੰਨਾ ਵੱਡਾ ਅਪਰਾਧੀ ਨਿਕਲ ਆਵੇ। ਹੁਣ ਉਹ ਜਿਹੜਾ ਹੁਸ਼ਿਆਰਪੁਰ ਘਟਨਾ ਦੇ ਵਿੱਚ ਸੀਗਾ, ਕਹਿੰਦੇ ਉਹ ਵਾਲਾ ਨਾ ਬੰਦਾ ਘੱਟੋ ਘੱਟ 7 ਸਾਲ ਜੇਲ੍ਹ ਦੇ ਵਿੱਚ ਰਹਿ ਕੇ ਆਇਆ ਸੀ ਪਿੱਛੇ।
ਹਾਂਜੀ, ਕਹਿੰਦੇ ਇਹਨੇ ਬਲਾਤਕਾਰ ਕੀਤਾ ਸੀ ਤੇ ਉਸ ਤੋਂ ਬਾਅਦ ਇੱਥੇ ਆਇਆ ਸੀ। ਤੇ ਹੁਣ ਜੱਜ ਦੇ ਸਾਹਮਣੇ ਵੀ ਜਦੋਂ ਉਹਦੀ ਪੇਸ਼ੀ ਹੋਈ ਤੇ ਉਹਨੇ ਜੱਜ ਦੇ ਸਾਹਮਣੇ ਇਹ ਬਿਆਨ ਦਿੱਤੇ ਜੀ, ਕਹਿੰਦਾ ਮੈਨੂੰ ਨਾ ਮੈਂ ਸ਼ਰਾਬ ਪੀਤੀ ਹੋਈ ਸੀ ਤੇ ਮੈਨੂੰ ਪਤਾ ਨਹੀਂ ਮੈਂ ਕੀ ਕੀ ਕਰ ਬੈਠਾ। ਤੇ ਉਹ ਇਹ ਬਿਆਨ ਦਿੰਦੇ ਹੋਏ ਉਹਦੇ ਚਿਹਰੇ ਉੱਤੇ ਕੋਈ ਗਿਲਾ ਸ਼ਿਕਵਾ ਵੀ ਨਜ਼ਰ ਨਹੀਂ ਆ ਰਿਹਾ ਸੀ। ਇਹ ਕਹਿਣਾ ਹੈ ਵਕੀਲਾਂ ਦਾ, ਇਹ ਲੋਕਾਂ ਦਾ। ਤੇ ਇਸ ਤਰ੍ਹਾਂ ਦੇ ਲੋਕ ਜਦੋਂ ਆ ਜਾਂਦੇ ਹਨ ਪੰਜਾਬ ਵਿੱਚ ਤੇ ਫਿਰ ਪੰਜਾਬ ਦਾ ਬੇੜਾ ਹੀ ਗਰਕ ਹੋਵੇਗਾ। ਇਸ ਤਰ੍ਹਾਂ ਦੀਆਂ ਘਟਨਾਵਾਂ ਹੀ ਵਾਪਰਨਗੀਆਂ ਤੇ ਇਹਦੇ ਲਈ ਇੱਕ ਕਾਨੂੰਨ ਤਾਂ ਲਾਗੂ ਹੋਣਾ ਹੀ ਚਾਹੀਦਾ ਹੈ, ਹਿਮਾਚਲ ਵਾਂਗੂ ਤੇ ਰਾਜਸਥਾਨ ਵਾਂਗੂ। ਬਾਕੀ ਤੁਸੀਂ ਦੱਸੋ ਹੋਰ ਕੀ ਕੀ ਕੀਤਾ ਜਾਣਾ ਚਾਹੀਦਾ ਹੈ, ਜੇ ਤੁਹਾਡੇ ਤੋਂ ਕੋਈ ਹੱਲ ਹੈ ਇਸ ਦਾ, ਇਸ ਮਸਲੇ ਦਾ, ਕਿਉਂਕਿ ਲੋਕੀ ਕਹਿ ਰਹੇ ਹਨ ਕਿ ਸਿੱਖ ਰਾਜ, ਖਾਲਸਾ ਰਾਜ ਜੇਕਰ ਆ ਜਾਵੇ ਤਾਂ ਖੁਸ਼ਹਾਲੀ ਹੋ ਜਾਵੇਗੀ, ਪਰੰਤੂ ਉਸ ਵਿੱਚ ਵੀ ਤਾਂ ਸਾਰੇ ਇਕੱਠੇ ਹੀ ਰਹਿਣਗੇ, ਸਾਰੇ ਇਕੱਠੇ ਹੀ ਰਹਿਣਗੇ। ਜੇਕਰ ਹੁਣ ਤੁਹਾਡੇ ਤੋਂ ਕੋਈ ਹੱਲ ਹੈ ਤਾਂ ਤੁਸੀਂ ਕਮੈਂਟਾਂ ਵਿੱਚ ਆਪਣੀ ਕੀਮਤੀ ਰਾਏ ਸਾਂਝੀ ਕਰੋ। ਤੇ ਇਹ ਜਿਹੜਾ ਨਿਹੰਗ ਸਿੰਘਾਂ ਵੱਲੋਂ ਜਿਹੜੀ ਕੁੱਟਮਾਰ ਕੀਤੀ ਗਈ ਹੈ ਪ੍ਰਵਾਸੀ ਦੀ, ਜੋ ਮੰਗਤਾ ਬਣਿਆ ਫਿਰਦਾ ਸੀ, ਇਹ ਵੀ ਦੱਸਿਓ ਠੀਕ ਹੈ ਜਾਂ ਗਲਤ ਹੈ। ਬਾਕੀ ਦੋਸਤੋ, ਸਾਡਾ Punjabi Breaking News Kisan ਜਿਹੜਾ ਚੈਨਲ ਹੈ, ਇਹ ਜਿਹੜਾ ਇਸੇ ਤਰ੍ਹਾਂ ਦੀਆਂ ਤਾਜ਼ੀਆਂ ਵੱਡੀਆਂ ਖਬਰਾਂ ਦੀ ਅਪਡੇਟ ਲੈ ਕੇ ਆਉਂਦਾ ਰਹਿੰਦਾ ਹੈ। ਤੁਹਾਡੇ ਅੱਗੇ ਬੇਨਤੀ ਹੈ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ ਤੇ ਨੋਟੀਫਿਕੇਸ਼ਨ ਬੈਲ we on ਕਰਕੇ ਰੱਖੋ ਤਾਂ ਜੋ ਤਾਜ਼ੀਆਂ ਵੱਡੀਆਂ ਖਬਰਾਂ ਦੀ ਅਪਡੇਟ ਤੁਹਾਨੂੰ ਮੌਕੇ ਤੇ ਮਿਲਦੀ ਰਹੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਲਾਈਕ ਕਰਨਾ ਤੁਹਾਡਾ ਹੀ ਫਰਜ਼ ਬਣਦਾ, ਕਿਉਂਕਿ ਅਸੀਂ ਪੰਜਾਬ ਦੇ ਪ੍ਰਤੀ ਹੀ ਸਮਰਪਿਤ ਹਾਂ। ਪੰਜਾਬ, ਪੰਜਾਬੀ, ਪੰਜਾਬੀਅਤ ਜਿੰਦਾਬਾਦ। ਤੇ ਅਸੀਂ ਪੰਜਾਬੀ ਹੋਣ ਦੇ ਨਾਤੇ ਇਸ ਚੈਨਲ ਉੱਤੇ ਪੰਜਾਬੀ ਨੂੰ ਹੀ ਪ੍ਰਮੋਟ ਕਰਦੇ ਹਾਂ। ਇਹ ਤੁਹਾਡਾ ਆਪਣਾ ਪੰਜਾਬੀਆਂ ਦਾ ਹੀ ਚੈਨਲ ਹੈ। ਪੰਜਾਬੀਆਂ ਦੇ ਹੱਕ ਹਕੂਕਾਂ ਦੀ ਗੱਲ ਕੀਤੀ ਜਾਂਦੀ ਹੈ, ਕਿਸਾਨਾਂ ਦੀ ਗੱਲ ਕੀਤੀ ਜਾਂਦੀ ਹੈ, ਔਰ ਜਿਹੜਾ ਵੀ ਮੁੱਦਾ ਹੁੰਦਾ ਹੈ ਪੰਜਾਬ ਵਿੱਚ ਉੱਠਦਾ ਹੈ, ਉਸ ਦੇ ਪ੍ਰਤੀ ਇਸ ਚੈਨਲ ਉੱਤੇ ਗੱਲ ਕੀਤੀ ਜਾਂਦੀ ਹੈ। ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਤੁਹਾਡਾ ਹੀ ਫਾਇਦਾ ਹੋਵੇਗਾ ਇਸ ਵਿੱਚ। ਤੇ ਹੋਰ ਜੋ ਵੀ ਤਾਜ਼ੀਆਂ ਵੱਡੀਆਂ ਖਬਰਾਂ ਆਉਂਦੀਆਂ ਹਨ, ਉਹਨਾਂ ਬਾਰੇ ਅਸੀਂ ਸਭ ਤੋਂ ਪਹਿਲੇ ਅਪਡੇਟ ਲਿਆਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਹਾਂ। ਸਾਡੀ ਹੀ ਮਿਹਨਤ ਲੱਗਦੀ ਹੈ, ਤੁਹਾਡਾ ਵੀ ਫਰਜ਼ ਬਣਦਾ ਹੈ ਵੀਡੀਓ ਨੂੰ ਲਾਈਕ ਜ਼ਰੂਰ ਕਰੋ। ਧੰਨਵਾਦ।